ਤੁਸੀਂ ਦਰਬਾਰ ਸਾਹਿਬ ਜਾਓ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਚ ਤੁਸੀਂ ਜਿਹੜੇ ਪਾਸੇ ਤੋਂ ਮਰਜੀ ਪੌੜੀਆਂ ਉੱਤਰ ਕੇ ਦਰਬਾਰ ਸਾਹਿਬ ਚਲੇ ਜਾਓ ਦੁਨੀਆਂ ਦਾ ਸ਼ਾਇਦ ਇੱਕੋ ਇੱਕ ਧਾਰਮਿਕ ਸਥਾਨ ਹੈ ਜਿਹਦੀਆਂ ਪੌੜੀਆਂ ਉੱਤਰ ਕੇ ਆਈਆਂ ਦੀਆਂ ਪੌੜੀਆਂ ਚੜ ਕੇ ਨਹੀਂ ਦਰਬਾਰ ਸਾਹਿਬ ਤੇ ਜਾਈਦੀ ਕਿਤੇ ਵੀ ਚਲੇ ਜਾਓ ਦੁਨੀਆਂ 'ਚ ਬੜੇ-ਬੜੇ ਮੰਦਰ ਆ ਬੜੀਆਂ-ਬੜੀਆਂ ਚਰਚਾਂ ਆ ਬੜੀਆਂ-ਬੜੀਆਂ ਮਸਜਿਦਾਂ ਆ ਬੋਧੀਆਂ ਦੇ ਮਾਠ ਆ ਪਰ ਦੁਨੀਆਂ ਦੇ ਜਿੰਨੇ ਧਾਰਮਿਕ ਸਥਾਨ ਆ ਸਾਰਿਆਂ ਦੀਆਂ ਪੌੜੀਆਂ ਚੜ ਕੇ ਜਾਈਦਾ ਵਾ ਇਕੋ ਇੱਕ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ ਜਿਹਦੀਆਂ ਪੌੜੀਆਂ ਚੜ ਕੇ ਨਹੀਂ ਪੌੜੀਆਂ ਉਤਰ ਕੇ ਆਈਦਾ ਉਹਦਾ ਕਾਰਨ ਆ ਇਹ ਜਿਹੜਾ ਸ਼ਬਦ ਆਪਾਂ ਅਰਦਾਸ ਵਿੱਚ ਵਰਤਦੇ ਨਾ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਏ ਗੁਰੂ ਰਾਮਦਾਸ ਮਹਾਰਾਜ ਜਿੱਦਾਂ ਤੇਰਾ ਘਰ ਸਾਰੇ ਸ਼ਹਿਰ ਦੇ ਨਾਲੋਂ ਨੀਵਾ ਵਾ ਪਰ ਮਹਾਨਤਾ ਸਾਰੀ ਦੁਨੀਆ ਤੋਂ ਉੱਚੀ ਆ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਡਾ ਮਨ ਵੀ ਕਿਤੇ ਇੰਨਾ ਹੀ ਨੀਵਾ ਹੋ ਜਾਵੇ ਤੇ ਸਾਡੀ ਮਤ ਆਪਣੇ ਆਪ ਹੀ ਉੱਗੀ ਹੋ ਜਾਣੀ ਹੈ ਬਸ ਫਰਕ ਇਹ ਹੋ ਕੇ ਬੰਦਾ ਮਨ ਨੀਵਾ ਕਰਨਾ ਚਾਹੁੰਦਾ ਹੀ ਨਹੀਂ ਅੜੀਆ ਬੰਦੇ ਦੀ ਬੰਦੇ ਦੀ ਗੁਰੂ ਦੇ ਦਰਬਾਰ ਅੰਦਰ ਵੀ ਅੜੀ ਆ ਕਿ ਮਨ ਨੀਵਾ ਹੋ ਗਿਆ ਤਾਂ ਸਭ ਕੁਝ ਨੀਵਾ ਹੋ ਗਿਆ ਬਸ ਮਨ ਦੇ ਝੁਕਣ ਦੀ ਗੱਲ ਸੀ ਜਿਹੜਾ ਮਨ ਗੁਰੂ ਦੇ ਦਰਬਾਰ ਅੰਦਰ ਝੁਕ ਗਿਆ ਉਹਦੀ ਸਦਾ ਹੀ ਜੈ ਹੈ ਸਦਾ ਹੀ ਜੈ ਹੈ ਸਦਾ ਹੀ ਜੈ ਹੈ